ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ। ਮੌਸਮ ਪੰਜਾਬ ਦਾ ਅੱਜ ਕਿਵੇਂ ਦਾ ਰਹਿ ਸਕਦਾ ਇਹ ਤੁਹਾਨੂੰ ਦੱਸਾਂਗੇ ਤੇ ਤਾਜ਼ਾ ਅੰਕੜੇ ਮੌਸਮ ਵਿਭਾਗ ਦੇ ਕੀ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀਆਂ ਜੋ ਲਾਈਵ ਸੈਟੇਲਾਈਟ ਤਸਵੀਰਾਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ ਸਕਰੀਨ ਦੇ ਉੱਤੇ ਤੁਹਾਡੇ ਨੇ। ਤੇ ਲਗਭਗ ਇਸ ਵੇਲੇ ਪੰਜਾਬ ਦਾ ਮੌਸਮ ਮੀਂਹ ਵਾਲੇ ਪੱਖੋਂ ਤਾਂ ਸਾਫ਼ ਹੈ। ਆਪਾਂ ਗੱਲ ਕਰ ਰਹੇ ਹਾਂ ਜੀ ਅਠਾਰਾਂ ਨਵੰਬਰ ਦੇ ਮੌਸਮ ਦੀ। ਅੱਜ ਅਠਾਰਾਂ ਤਰੀਕ ਹੈ ਤੇ ਸਵੇਰ ਦੇ ਲਗਭਗ ਸਵਾ ਕੁ ਸੱਤ ਵੱਜ ਰਹੇ ਆ ਜਦੋਂ ਅਸੀਂ ਇਹ ਵੀਡੀਓ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਉੱਪਰਲੇ ਪੱਧਰ 'ਤੇ ਜਿਹੜੀ ਆ ਬੱਦਲਵਾਈ ਲੰਘਦੀ ਪਈ ਆ, ਸੰਘਣੇ ਬੱਦਲ ਨੇ ਕਿਤੇ ਕਿਤੇ, ਕਿਤੇ ਹਲਕੇ ਫੋਕੇ ਬੱਦਲ ਨੇ। ਇਹ ਅੱਜ ਦਿਨ ਭਰ ਜਿਹੜੀ ਆ ਬੱਦਲਵਾਈ ਉੱਪਰਲੇ ਪੱਧਰ 'ਤੇ ਲੰਘਦੀ ਰਹਿਣੀ ਆ, ਜਿਹਦੇ ਨਾਲ ਧੁੱਪ ਥੋੜ੍ਹੀ ਧੁੱਪ ਦਾ ਜਿਹੜਾ ਅਸਰ ਹੋਏਗਾ ਥੋੜ੍ਹਾ ਘੱਟ ਰਹੇਗਾ ਅਤੇ ਮੌਸਮ ਥੋੜ੍ਹਾ ਜਿਹਾ ਗੰਧਲਾ ਟਾਈਪ ਰਹਿ ਸਕਦਾ। ਸਵੇਰ ਵੇਲੇ ਹੁਣ ਕੁਛ ਖੇਤਰਾਂ ਦੇ ਵਿੱਚ ਧੁੰਦ ਛਾਈ ਹੋਈ ਆ, ਕਿਤੇ ਕਿਤੇ ਸਮੋਗ ਛਾਈ ਹੋਈ ਹੈ ਅਤੇ ਮੌਸਮ ਥੋੜ੍ਹਾ ਗੰਧਲਾ ਟਾਈਪ ਬਣਿਆ ਹੋਇਆ। ਠੰਡ ਉਸੇ ਤਰ੍ਹਾਂ ਜਾਰੀ ਹੈ, ਜਿਵੇਂ ਬੀਤੇ ਰਾਤਾਂ ਦੇ ਮੁਕਾਬਲੇ ਇਹ ਰਾਤ ਵੀ ਅੱਜ ਦੀ ਠੰਡੀ ਲੰਘੀ ਹੈ ਅਤੇ ਅੱਜ ਵੀ ਟੈਂਪਰੇਚਰ ਸਾਡੇ ਅਨੁਮਾਨ ਦੇ ਮੁਤਾਬਕ ਪੰਜ ਛੇ ਡਿਗਰੀ ਦੇ ਨਾਲ ਫਰੀਦਕੋਟ ਜ਼ਿਲ੍ਹਾ ਮੁੜ ਤੋਂ ਅੱਜ ਠੰਡਾ ਖੇਤਰ ਦਰਜ ਹੋਇਆ ਹੋਵੇਗਾ। ਹਜੇ ਅੰਕੜੇ ਨਹੀਂ ਆਏ ਆ, ਇਹ ਸਾਡੇ ਅਸਾਰ ਨੇ ਅਤੇ ਪੰਜ ਤੋਂ ਲੈ ਕੇ ਅੱਠ ਨੌ ਦੇ ਵਿਚਕਾਰ ਟੈਂਪਰੇਚਰ ਚੱਲਦੇ ਪਏ ਨੇ। ਜੇਕਰ ਬੀਤੇ ਚੌਵੀ ਘੰਟਿਆਂ ਦੇ ਅੰਕੜੇ ਚੱਕਦੇ ਹਾਂ, ਸਮੁੱਚੇ ਭਾਰਤ ਦੇ ਵਿੱਚ ਪੰਜ ਦਸ਼ਮਲਵ ਦੋ ਡਿਗਰੀ ਦੇ ਨਾਲ ਭੋਪਾਲ ਜ਼ਿਲ੍ਹਾ ਸਭ ਤੋਂ ਗਰਮ, ਸਭ ਤੋਂ ਠੰਡਾ ਖੇਤਰ ਦਰਜ ਹੋਇਆ। ਮੱਧ ਪ੍ਰਦੇਸ਼ ਦਾ ਭੋਪਾਲ ਸ਼ਹਿਰ, ਜਿਹੜਾ ਕਿ ਬੀਤੇ ਕਾਫੀ ਸਾਲਾਂ ਦਾ ਰਿਕਾਰਡ ਤੋੜਿਆ ਉਹਨੇ ਕਿ ਮੱਧ ਪ੍ਰਦੇਸ਼ ਦੇ ਵਿੱਚ ਇੰਨਾ ਘੱਟ ਟੈਂਪਰੇਚਰ ਕਦੇ ਦਰਜ ਨਹੀਂ ਹੋਇਆ। ਸੋ ਅੱਜ ਕਿੰਨੇ ਟੈਂਪਰੇਚਰ ਹੋਏ ਹੋਣਗੇ, ਇਹ ਜਦੋਂ ਅੰਕੜੇ ਆਉਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ। ਫਿਲਹਾਲ ਉਨੱਤੀ ਦਸ਼ਮਲਵ ਦੋ ਡਿਗਰੀ ਦੇ ਨਾਲ ਫਰੀਦਕੋਟ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਦਰਜ ਹੋਇਆ ਸੀ ਕੱਲ੍ਹ ਦਿਨ ਦੇ ਵਿੱਚ। ਉਨੱਤੀ ਦਸ਼ਮਲਵ ਛੇ ਡਿਗਰੀ ਨਾਲ ਸਰਸਾ ਜ਼ਿਲ੍ਹਾ ਸਭ ਤੋਂ ਗਰਮ ਦਰਜ ਹੋਇਆ ਸੀ ਹਰਿਆਣੇ ਦੇ ਵਿੱਚ। ਕੁੱਲ ਮਿਲਾ ਕੇ ਦਿਨਾਂ ਦੇ ਟੈਂਪਰੇਚਰ ਜਿਹੜੇ ਉਸੇ ਤਰ੍ਹਾਂ ਚੱਲਦੇ ਪਏ ਨੇ, ਅਠਾਈ ਉਨੱਤੀ ਦੇ ਆਸ-ਪਾਸ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਦਰਜ ਹੋ ਰਹੇ ਨੇ, ਛੱਬੀ, ਸਤਾਈ, ਅਠਾਈ, ਉਨੱਤੀ ਦੇ ਆਸ-ਪਾਸ। ਸੋ ਅੱਜ ਵੀ ਇਸੇ ਤਰ੍ਹਾਂ ਟੈਂਪਰੇਚਰ ਦਰਜ ਹੋਣਗੇ। ਅਤੇ ਹਵਾ ਪ੍ਰਦੂਸ਼ਣ ਯਾਨੀ ਕਿ ਏਅਰ ਕੁਆਲਿਟੀ ਹਾਲੇ ਵੀ ਖਰਾਬ ਲੈਵਲ 'ਤੇ ਹੈ। ਏਅਰ ਕੁਆਲਿਟੀ ਦੇ ਵਿੱਚ ਕੋਈ ਸੁਧਾਰ ਹਾਲੇ ਨਹੀਂ ਹੈ। ਹਾਲਾਂਕਿ ਕਿਤੇ ਕਿਤੇ ਪੱਛੋਂ ਦੀ ਹਵਾ ਚੱਲ ਰਹੀ ਹੈ, ਕਿਤੇ ਪੁਰੇ ਦੀ ਹਵਾ ਯਾਨੀ ਕਿ ਈਸਟ ਵਿੰਡ ਵਾਪਸੀ ਕਰ ਚੁੱਕੀ ਹੈ, ਪਰ ਉਹਦਾ ਵੀ ਕੋਈ ਬਹੁਤਾ ਅਸਰ ਨਹੀਂ ਹੈ। ਮੌਸਮ ਫਿਰ ਵੀ ਥੋੜ੍ਹਾ ਗੰਧਲਾ ਟਾਈਪ ਬਣਿਆ ਹੋਇਆ। ਸੋ ਇਹ ਮੌਸਮ ਠੰਡਕ ਮੌਜੂਦ ਹੈ ਕਿਉਂਕਿ ਪਿੱਛੇ ਜਿਹੜੀ ਬਰਫ਼ਬਾਰੀ ਹੋਈ ਆ ਪਹਾੜਾਂ ਦੇ ਵਿੱਚ, ਉਹਦੇ ਨਾਲ ਠੰਡ ਵਧੀ ਹੋਈ ਹੈ। ਸੋ ਇਸ ਲਈ ਆਪਣਾ ਠੰਡ ਤੋਂ ਬਚਾਅ ਰੱਖਿਆ ਜਾਵੇ ਜੀ।